ਰਾਮਸਿਰਾ ਸਕੂਲ ਵਿੱਚ ਅੱਜ ਪਹੁੰਚੇ ਹਾਂ, ਜਿੱਥੇ ਕਿ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾਲੀਬਾਲ ਦਾ ਤੇ ਕਾਫੀ ਇੱਥੇ ਟੀਮਾਂ ਪਹੁੰਚੀਆਂ ਹੋਈਆਂ ਨੇ। ਸਵੇਰ ਤੋਂ ਕਈ ਕਾਫੀ ਮੈਚ ਹੋ ਵੀ ਚੁੱਕੇ ਨੇ। ਹੁਣ ਮੈਚ ਹੋਣ ਜਾ ਰਿਹਾ ਅ, ਰਾਮਸਿਰਾ ਸਕੂਲ ਦਾ ਅਤੇ ਇਹ ਕਬੂਲ ਸ਼ਾਹ ਤੋਂ। ਇੱਥੇ ਕਾਫੀ ਸਟਾਫ ਤੇ ਬੱਚੇ ਇੱਥੇ ਗੇਮਾਂ ਕਰਨ ਲਈ ਪਹੁੰਚੇ ਨੇ ਤੇ ਤੁਸੀਂ ਦੇਖ ਸਕਦੇ ਹੋ ਟੀਚਰਾਂ ਦੀ ਡਿਊਟੀਆਂ ਲੱਗੀਆਂ ਹੋਈਆਂ। ਮੈਚ ਸ਼ੁਰੂ ਹੋਣ ਦੀਆਂ ਤਿਆਰੀਆਂ ਵਿੱਚ ਆ ਰਾਮਸਿਰਾ ਦੀ ਟੀਮ ਤੇ ਕਬੂਲ ਸ਼ਾਹ ਦੀ ਟੀਮ। ਇਹ ਕਬੂਲ ਸ਼ਾਹ ਦੀ ਟੀਮ ਆ ਜੀ, ਇਹ ਰਾਮਸਿਰਾ ਦੀ ਟੀਮ ਆ। ਹੈਂਡਬਾਲ ਦੇਖਦੇ ਹਾਂ, ਕਾਫੀ ਸੋਹਣਾ ਖੇਡ ਰਹੇ ਨੇ ਰਾਮਸਿਰਾ ਵਾਲੇ। ਵੈਰੀ ਗੁੱਡ, ਇੱਕ ਨੰਬਰ ਲੈ ਲਿਆ ਉਹਨਾਂ ਨੇ, ਇੱਕ ਗੋਲ ਕਰਤਾ ਰਾਮਸਿਰਾ ਟੀਮ ਨੇ। ਬਹੁਤ ਹੀ ਜ਼ਬਰਦਸਤ ਤਿਆਰੀ ਲੱਗ ਰਹੀ ਹੈ। ਸਕੂਲ ਆਫ਼ ਐਮੀਨੈਂਸ ਬਹੁਤ ਹੀ ਚੰਗੀ ਗੇਮ ਖੇਡ ਰਹੇ ਨੇ ਬੱਚੇ। ਵੈਰੀ ਗੁੱਡ, ਵੈਰੀ ਗੁੱਡ, ਰੋਕ ਲਿਆ ਉਹਨਾਂ ਨੇ। ਬੱਚੇ ਕਾਫੀ ਲੱਗਦਾ ਇਸ ਵਾਰ ਵੀ ਗੋਲ ਲੱਗਦਾ। ਰਾਮਸਿਰਾ ਅਤੇ ਕਬੂਲ ਸ਼ਾਹ ਦੀ ਟੀਮ ਕਾਫੀ ਮੁਕਾਬਲਾ ਲੱਗ ਰਿਹਾ, ਪਰ ਟੱਚ ਹੋ ਗਿਆ ਜਿਸ ਕਾਰਨ ਰਾਮਸਿਰਾ ਦਾ ਖਿਡਾਰੀ ਚੰਗੀ ਗੇਮ ਖੇਡ ਰਹੇ ਨੇ। ਦੁਬਾਰਾ ਫਿਰ, ਵੈਰੀ ਗੁੱਡ, ਹੋਲਡ ਕਰ ਲਿਆ। ਵੈਰੀ ਗੁੱਡ, ਰਾਮਸਿਰਾ ਟੀਮ ਦੇ ਦੋ ਗੋਲ ਹੋ ਚੁੱਕੇ ਨੇ। ਕਾਫੀ ਚੰਗੇ ਚੰਡੀ ਹੋਈ ਟੀਮ ਲੱਗ ਰਹੀ ਆ ਰਾਮਸਿਰਾ ਦੀ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ। ਲੱਗਦਾ ਇਸ ਵਾਰ ਵੀ ਗੋਲ ਕਰਨਗੇ। ਬਹੁਤ ਸੋਹਣਾ, ਬਹੁਤ ਚੰਗਾ ਖੇਡ ਰਹੇ ਨੇ। ਰਾਮਸਿਰਾ ਦੀ ਟੀਮ ਚੰਗੀ ਪ੍ਰਦਰਸ਼ਨ ਦਿਖਾ ਰਹੀ ਹੈ। Very good, very good, very good, very good. ਚੰਗਾ ਪ੍ਰਦਰਸ਼ਨ ਦਿਖਾਉਂਦੀ ਹੋਈ ਰਾਮਸਿਰਾ ਦੀ ਟੀਮ। ਉਹ ਦੇ ਨੇੜੇ ਸੀ ਪਰ ਨੋ।
ਯਾਦਵਿੰਦਰ ਮਗਰ, ਯਾਦਵਿੰਦਰ ਚੱਲ।
Very good, very good, very good, ਬਹੁਤ
ਚੱਲ ਓਏ, ਲੰਘਦੀ ਆ।
ਚੰਗਾ ਪ੍ਰਦਰਸ਼ਨ ਬਣਾਉਂਦੀ ਹੋਈ ਰਾਮਸਿਰਾ ਦੀ ਟੀਮ ਚੰਗੇ ਸਕੋਰ ਪ੍ਰਾਪਤ ਕਰ ਰਹੀ ਹੈ।
ਡਰ ਗਿਆ ਰੇ।
ਆਊਟ ਹੋ ਗਈ ਉਧਰ। ਰਾਮਸਿਰਾ ਅਤੇ ਕਬੂਲ ਸ਼ਾਹ ਦੀ ਟੀਮ ਦਾ ਕਾਫੀ ਜ਼ਬਰਦਸਤ ਫਸਵਾਂ ਮੈਚ ਚੱਲ ਰਿਹਾ।
ਡਿਫੈਂਸ ਹੈ।
ਡਿਫੈਂਸ।
ਸ਼ਾਬਾਸ਼ ਖੜੇ। ਫੜ ਲੈ, ਫੜ ਲੈ, ਵੇਖਣਾ ਕੀ ਆ। ਨਾਈਨ ਨਾਈਨ
ਕੀਪਰ ਨੇ ਚੰਗਾ ਸਟਾਪ ਕੀਤਾ।
ਸ਼ਾਬਾਸ਼, ਸ਼ਾਬਾਸ਼ ਓਏ। ਮੁਰਕ ਬਾਅਦ ਚ ਲਈ।
Very good, very good Ramsira.
ਕੋਈ ਨਾ ਸੇਠੀਏ, ਭੱਜ ਕੇ ਚੱਲ ਓਏ।
ਕਾਫੀ ਮੁਕਾਬਲਾ ਜ਼ਬਰਦਸਤ ਲੱਗ ਰਿਹਾ।
ਭੱਜ ਕੇ।
ਇੱਕ ਨੰਬਰ ਪ੍ਰਾਪਤ ਹੋਇਆ ਕਬੂਲ ਸ਼ਾਹ ਦੀ ਟੀਮ ਨੂੰ।
ਲੈ ਨਹੀਂ ਲੈ।
ਨਾਈਨ।
ਅਗਲਾ ਮੈਚ।
Under nineteen Maya Devi.
Very good, ਬਹੁਤ ਅੱਛੇ। ਰਾਮਸਿਰਾ ਟੀਮ ਅੱਗੇ ਚੱਲ ਰਹੀ ਆ ਤੇ ਜਾਣਦੇ ਆ ਕਿੰਨੇ ਨੰਬਰ ਹੋ ਗਏ।
Model school Abohar. Abohar ਤੇ ਮਾਇਆ ਦੇਵੀ ਗਰਾਊਂਡ 'ਚ ਆ ਜਾਣ।
ਸਰ, ਕਿੰਨੇ ਨੰਬਰ ਰਾਮਸਿਰਾ ਦਾ? ਕਿੰਨੇ ਨੰਬਰ ਹੈ ਸਰ? ਸਰ, ਰਾਮਸਿਰਾ ਦਾ ਨੰਬਰ?
ਰਾਮਸਰਾ ਦੇ ਛੇ ਸਕੋਰ ਹੈ ਜੀ।
ਛੇ ਫੋਰ ਦੇ ਨਾਲ ਚੱਲ ਰਹੀ ਆ ਰਾਮਸਿਰਾ ਟੀਮ। ਇੱਕ ਵਾਰੀ ਹਾਫ ਟਾਈਮ ਹੋ ਚੁੱਕਿਆ, ਖਿਡਾਰੀ ਪਾਣੀ ਵਗੈਰਾ ਪੀ ਰਹੇ ਨੇ ਤੇ ਕਾਫੀ ਟੀਮਾਂ ਪਹੁੰਚੀਆਂ ਹੋਈਆਂ ਨੇ ਰਾਮਸਿਰਾ ਸਕੂਲ ਦੇ ਵਿੱਚ। ਸਰ, ਤੁਹਾਡੀ ਟੀਮ ਸਰ ਤੁਹਾਡੀ ਟੀਮ ਸੈਮੀਫਾਈਨਲ ਜਿੱਤੀ ਹੈ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਮੁੰਡੇ ਬਹੁਤ ਵਧੀਆ ਖੇਡੇ ਆ ਜੀ। ਵਨ ਸਾਈਡ ਮੈਚ ਇਹਨਾਂ ਨੇ ਕਰਤਾ। ਬੜੇ ਸੋਹਣਾ ਖੇਡੇ। ਸਾਰੀਆਂ ਟੀਮਾਂ ਦੇ ਵਿੱਚ ਸਾਡੀ ਇਹ ਟੀਮ ਹੁਣ ਬੈਸਟ ਹੈ ਤੇ ਮੇਰੇ ਸੌ ਪਰਸੈਂਟ ਹੀ ਇਹ ਟੀਮ ਫਾਈਨਲ ਜਿੱਤ ਕੇ ਸਟੇਟ ਜਾਏ।
ਧੰਨਵਾਦ।